ਇਹ ਵੀਰੇ ਤਿੰਨ ਸਪੀਡ ਆ।
ਠੀਕ ਹੈ ਜੀ।
ਠੀਕ ਹੈ, ਚੇਂਜਰ ਵਾਲਾ ਆ ਗਿਆ।
ਹਾਂਜੀ।
ਸਾਢੇ ਸੱਤ ਸੌ ਡੀ I ਚ।
ਠੀਕ ਹੈ ਜੀ।
ਠੀਕ ਹੈ, ਵੀਹ ਇੱਕੀ ਮਾਡਲ ਹੈ। ਵੀਹ ਇੱਕੀ ਦਾ ਮਤਲਬ ਵੀਹ ਦੇ ਮਾਰ ਕੇ ਹੈ, ਇੱਕੀ ਦੀ ਕਾਪੀ ਆ।
ਠੀਕ ਹੈ ਜੀ।
ਟਾਇਰ ਇਹਦੇ ਹੈਗੇ ਬਾਈ ਜੀ ਪਚਾਸੀ ਪੈਸੇ ਲਾ ਲਓ। ਹੋਰ ਬਾਈ ਜੀ ਖੇਤੀ ਤੇ ਚੱਲਿਆ ਹੋਇਆ, ਕੋਈ ਮਤਲਬ ਟਰਾਲੀ ਤੇ ਨਹੀਂ, ਕਿਸੇ ਪਾਸੇ ਕਿਰਾਏ ਭਾੜੇ ਦਾ ਨਹੀਂ ਚੱਲਿਆ ਹੋਇਆ।
ਠੀਕ ਹੈ ਜੀ।
ਹਾਂਜੀ ਹਾਂ, ਸਾਰੇ ਪਾਸਿਓਂ, ਹਾਂ, ਕਿਸੇ ਪਾਸਿਓਂ ਕੋਈ ਮਗਰਾੜ ਨਹੀਂ, ਗਲਿਆ ਹੋਇਆ ਜਮਾਂ ਐਨ ਕੋਕਾ ਪੀਸ ਹੈ।
ਖੇਤੀ ਤੇ ਚੱਲਿਆ ਹੋਇਆ। ਹਾਂਜੀ।
ਮਾਡਲ ਹੈਗਾ ਦੋ ਹਜ਼ਾਰ ਅਠਾਰਾਂ, ਗਿਆਰਾਂ ਪਝੱਤਰ ਰੇਟ ਹੈ, ਫੁੱਲ ਟੌਪ ਹੈ ਇਹ।
ਹਾਂਜੀ। ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ barnala tractor mandi ਤੇ ਸਾਡੇ ਨਾਲ ਬਾਈ ਜੁੜਿਆ ਬਲਵਿੰਦਰ ਸਿੰਘ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਾਫੀ ਟਾਈਮ ਬਾਅਦ ਵੀਡੀਓ ਬਣਾਉਣੀ ਆਪਣੀ ਹਨਾ, ਤੇ ਜਿਹੜੀ ਪਹਿਲਾਂ ਬਣਾਈ ਸੀ ਵਿਕ ਗਏ ਸੀ?
ਹਾਂਜੀ ਹਾਂ ਬਾਈ। ਹਾਂਜੀ ਹਾਂ, ਵਿਕ ਗਏ ਸੀਗੇ ਵੀਰੇ।
ਠੀਕ ਹੈ।
ਹਾਂ,
ਤੇ ਜਿਹੜੇ ਅੱਜ ਟਰੈਕਟਰ ਦਿਖਾਵਾਂਗੇ ਆਪੇ ਕਾਪੀ ਕਾਗਜ਼ਾਂ ਦੇ ਕਿਵੇਂ ਨੇ?
ਕਾਪੀ ਖਾ ਜਾਂਦੇ, ਓਕੇ ਵੀਰੇ।
ਠੀਕ ਹੈ।
ਹਾਂ,
ਤੇ ਮਾਡਲ ਕਿੰਨੇ ਰਹਿਣਗੇ?
ਮਾਡਲ ਬਾਈ ਜੀ ਉੱਚਾ ਹੀ ਰਹੂਗਾ, ਵੀਹ ਤੇ ਤੇਰਾਂ ਮਾਡਲ ਹੈ, ਹਾਲੈਂਡ ਹੈ ਤੇ ਅਠਾਰਾਂ ਮਾਡਲ ਜੌਂਡੀਅਰ ਹੈ।
ਨਹੀਂ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਇੰਜਨ ਗੇਅਰ ਦੇ?
ਇੰਜਣ ਗੇਅਰ ਦੇ ਓਕੇ ਆ ਜਮਾ।
ਠੀਕ ਹੈ।
ਹਾਂਜੀ
ਤੇ ਹੁਣ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ ਤੋਂ ਸਟਾਰਟ ਕਰਦੇ ਹਾਂ, ਪਚਵੰਜਾ ਐਚ ਪੀ ਤੋਂ, ਐਚ ਡੀ ਐਮ ਹੈ, ਚੇਂਜਰ ਮੈਟ ਵਾਲਾ, ਉੱਨੀ ਬੈਕ ਉੱਨੀ ਮੂਹਰ ਨੂੰ।
ਹਾਂਜੀ ਹਾਂਜੀ।
ਬਾਈ ਦੱਸੀ ਕਿਰਾ ਇਹਦੇ ਬਾਰੇ।
ਇਹ ਵੀਰੇ ਤਿੰਨ ਸਪੀਡ ਆ।
ਠੀਕ ਹੈ ਜੀ।
ਠੀਕ ਹੈ, ਚੇਂਜਰ ਵਾਲਾ ਆ ਗਿਆ।
ਹਾਂਜੀ।
ਸਾਢੇ ਸੱਤ ਸੌ ਡੀ I ਚ।
ਠੀਕ ਹੈ ਜੀ।
ਠੀਕ ਹੈ, ਵੀਹ ਇੱਕੀ ਮਾਡਲ ਹੈ। ਵੀਹ ਇੱਕੀ ਦਾ ਮਤਲਬ ਵੀਹ ਦੇ ਮਾਰ ਕੇ ਹੈ, ਇੱਕੀ ਦੀ ਕਾਪੀ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਟਾਇਰ ਹੈਗੇ ਹੈਗੇ ਪਝੱਤਰ ਕੁ ਪੈਸੇ ਤਕਰੀਬਨ, ਪਝੱਤਰ ਅੱਸੀ ਪੈਸੇ ਮਗਰਲੇ ਆ ਤੇ ਮੂਹਰਲੇ ਹੈਗੇ ਨੱਬੇ ਪੈਸੇ।
ਹਾਂਜੀ। ਠੀਕ ਹੈ ਜੀ।
ਹਾਂ, ਤੇ ਛਤਰੀ ਲੱਗੀ ਵੀ ਆ।
ਤੇ ਫਾਈਬਰ ਹੁੱਡ ਲੱਗੀ ਹੈ।
ਹਾਂ, ਫਾਈਬਰ ਹੁੱਡ ਲੱਗੀ ਵੀ ਆ, ਛਤਰੀ ਲੱਗੀ ਹੋਈ ਆ।
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਵੀਰੇ ਜਮਾ ਓਕੇ ਆ, ਜਿੰਨਾ ਚੱਲਿਆ ਹੋਇਆ ਜੈਨੂਅਨ ਚੱਲਿਆ ਹੋਇਆ ਸਾਰਾ, ਐ ਛੱਬੀ ਸੌ ਘੰਟਾ ਚੱਲਿਆ ਹੋਇਆ ਟਰੈਕਟਰ।
ਠੀਕ ਹੈ। ਕਿੰਨਾ ਕੁ ਚੱਲਿਆ? ਛੱਬੀ ਸੌ ਘੰਟਾ ਚੱਲਿਆ ਹੋਇਆ ਟਰੈਕਟਰ।
ਹਾਂਜੀ,
ਮਿੱਤਰੋ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਵੀ ਉਨੇ ਰੇਂਜ ਨਾਲ, ਸਾਰਾ ਰੇਂਜ ਨਾਲ, ਤੇ ਕਿਤੇ ਵੀ ਕਲਮ ਨਹੀਂ ਲੱਗੀ।
ਰੰਗ ਪੇਂਟ ਦਾ ਵੀਰੇ ਸਾਰਾ ਰੀਜਨਲ ਆ, ਕਿਸੇ ਪਾਸੇ ਕਲਮ ਨਹੀਂ ਲੱਗੀ। ਹਾਂ, ਕਿਤੇ ਵੀ ਕਲਮ ਨਹੀਂ ਲੱਗੀ।
ਤੇ ਮਾਡਲ ਇਹ?
ਮਾਡਲ ਵੀਹ ਇੱਕੀ ਆ, ਵੀਹ ਦੇ ਮਾਰ ਕੇ ਆ, ਇੱਕੀ ਦੀ ਕਾਪੀ ਆ।
ਠੀਕ ਹੈ ਜੀ, ਇੱਕੀ ਦੀ ਕਾਪੀ।
ਹਾਂ, ਰੇਟ ਇਹਦਾ ਹੈਗਾ ਹੈਗਾ ਬਾਈ ਜੀ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਮੌਕੇ ਦਾ ਹੋ ਜੂ ਮਾਨਤਾਨ।
ਤੇ ਰੇਟ ਮੌਕੇ ਦਾ? ਮਾਨਦਾਨ ਮੌਕੇ ਦੀ ਕਰੇਗਾ ਕਿ ਨਾ ਕਰ ਦੇਗਾ ਹੁਣ?
ਐਂ ਮੰਨ ਲਓ ਵੀ ਪੰਤਾਲੀ ਦਾ ਦੇ ਦਿਆਂਗੇ, ਪੰਜ ਪੰਤਾਲੀ ਦਾ ਟਰੈਕਟਰ।
ਪੰਜ ਪੰਤਾਲੀ ਦਾ ਮਿੱਤਰੋ ਬਣ ਜੂਗਾ।
ਹਾਂਜੀ
ਪੰਜ ਪੈਂਹਠ ਡਿਮਾਂਡ ਹੈ, ਪੰਜ ਪੰਤਾਲੀ ਦਾ ਬਣ ਜੂ।
ਹਾਂਜੀ
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਿੱਕੇਬੰਦ ਟਰੈਕਟਰ ਹੈ।
ਹਾਂਜੀ।
ਮੂਹਰੇ ਆ ਗਿਆ ਸੱਠ ਦਾ ਫਾਰਮ, ਇਹਦੇ ਬਾਰੇ ਦੱਸੀ ਬਾਈ।
ਸੱਠ ਦਾ ਫਾਰਮ ਬਾਈ ਜੀ, ਇਹ ਹੈਗਾ ਗਾ ਮਾਡਲ ਹੈਗਾ ਗਾ ਇਹ ਦੋ ਹਜ਼ਾਰ ਤੇ ਰੇਟ ਦੋ ਲੱਖ ਵੀਹ ਹਜ਼ਾਰ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਣ ਗੇਅਰ ਦਾ ਓਕੇ ਆ।
ਇੰਜਨ ਗੇਅਰ ਦਾ ਓਕੇ, ਰੰਗ ਪੇਂਟ ਦਾ ਵੀ ਓਕੇ।
ਹਾਂ, ਰੰਗ ਪੇਂਟ ਦਾ ਵੀ ਓਕੇ ਆ।
ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਾਇਰ ਇਹਦੇ ਹੈਗੇ ਬਾਈ ਜੀ ਪਚਾਸੀ ਪੈਸੇ ਲਾ ਲਓ।
ਪਚਾਸੀ ਪੈਸੇ ਟਾਇਰ ਨੇ ਮਿੱਤਰੋ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂ, ਚੌਕੜਾ ਹੀ। ਹਾਂਜੀ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਰੰਗ ਪੇਂਟ ਦਾ ਸਾਰਾ ਬਾਈ ਕਹਿੰਦਾ ਰੇਨ ਵਾਲਾ।
ਦੋ ਹਜ਼ਾਰ ਆ ਬਾਈ ਜੀ, ਦੋ ਲੱਖ ਵੀਹ ਹਜ਼ਾਰ ਰੁਪਇਆ ਰੇਟ ਆ।
ਦੋ ਹਜ਼ਾਰ, ਹਾਂ, ਦੋ ਲੱਖ ਵੀਹ ਹਜ਼ਾਰ ਰੁਪਇਆ ਰੇਟ ਹੈ, ਬਾਕੀ ਮੌਕੇ ਤੇ ਮਾਨਤਾ ਨਾ ਕੀਤਾ ਜਾਊਗਾ।
ਹਾਂਜੀ ਹਾਂਜੀ ਹਾਂ, ਇਹ ਤਾਂ ਐਂ ਮੰਨ ਕੇ ਚਲੋ ਖੇਤੋਂ ਹੀ ਆਇਆ ਜਿਵੇਂ।
ਟਰੈਕਟਰ ਚੰਗ ਖੇਤੋਂ ਹੀ ਆਇਆ, ਲਿਬੜਿਆ ਲੁਬੜਿਆ ਜਿਹਾ ਖੜਾ ਹਨਾ, ਪੂੰਝਿਆ ਪਾਂਝਿਆ ਵੀ ਨਹੀਂ ਮੈਨੂੰ ਲੱਗਦਾ ਇਹਦਾ ਵਿਚਾਰਾ, ਵੀ ਆਈਂ ਕਟ ਵੇਚ ਬੂਚ ਦੇਵਾਂਗੇ, ਆਈਂ ਕਟਾ ਦਾਂਗੇ।
ਹਾਂ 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 ਹਾਂਜੀ ਹਾਂ
ਠੀਕ ਆ, ਕੋਈ ਕਟਾਉਣ ਵਾਲੇ ਤਾਂ ਆਈਂ ਕਟਾ ਜਾਂਦੇ ਆ ਬਈ ਯਾਰ।
ਹਾਂਜੀ ਹਾਂ।
ਤੇ ਅੱਗੇ ਆ ਗਿਆ ਹਾਲੈਂਡ ਸੁਪਰ, ਇਹਦੇ ਬਾਰੇ ਦੱਸੀ ਬਾਈ ਕਰਾਂ।
ਹੌਲੈਂਡ ਬਾਈ, ਇਹ ਹੌਲੈਂਡ ਬਾਈ ਜੀ ਹੈਗਾ ਤੇਰਾਂ ਮਾਡਲ ਤੇ ਚਾਰ ਪੈਂਹਠ ਰੇਟ ਆ ਇਹਦਾ, ਤੇ ਟਾਇਰ ਇਹਦੇ ਨਵੇਂ ਵਰਗੇ ਹੀ ਆ, ਨੱਬੇ ਪਚਾਨਵੇਂ ਪੈਸੇ ਚੌਕੜਾ ਗਾ, ਤੇ ਜੂਜੀ ਗੇਅਰ ਵਾਲਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਜੂਜੀ ਗੇਅਰ ਵਾਲਾ ਆ ਗਿਆ।
ਹਾਂਜੀ, ਸੁਪਰ।
ਠੀਕ ਹੈ, ਠੀਕ ਹੈ, ਜੂਜੀ ਗੇਅਰ ਵਾਲਾ ਆ ਗਿਆ ਮਿੱਤਰੋ।
ਹਾਂਜੀ ਹਾਂਜੀ ਹਾਂ, ਰੰਗ ਪੇਂਟ ਦਾ ਓਰੀਜਨਲ ਆ ਬਾਈ ਜੀ।
ਰੰਗ ਪੇਂਟ ਦਾ ਕਿਵੇਂ ਰਹੂ? ਰੰਗ ਪੇਂਟ ਦਾ ਰੀਜਨਲ ਹੈ।
ਹਾਂਜੀ ਹਾਂ, ਇੰਜਨ ਗੇਅਰ ਦਾ ਜਮਾ ਓਕੇ ਆ।
ਇੰਜਨ ਗੇਅਰ ਦਾ, ਇੰਜਨ ਗੇਅਰ ਦਾ ਜਮਾ ਓਕੇ ਹੈ।
ਤੇ ਹਾਂਜੀ ਹਾਂ, ਮਗਰੋਂ
ਡਬਲ ਡਿਸਟ੍ਰੀਬਿਊਟਰ ਚ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਹੋਰ ਕੀ ਕੀ ਖੂਬੀ ਹੈ ਚ?
ਹੋਰ ਬਾਈ ਜੀ ਖੇਤੀ ਤੇ ਚੱਲਿਆ ਹੋਇਆ, ਕੋਈ ਮਤਲਬ ਟਰਾਲੀ ਤੇ ਨਹੀਂ, ਕਿਸੇ ਪਾਸੇ ਕਿਰਾਏ ਭਾੜੇ ਦਾ ਨਹੀਂ ਚੱਲਿਆ ਹੋਇਆ।
ਠੀਕ ਹੈ ਜੀ, ਖੇਤੀ ਤੇ ਚੱਲਿਆ ਹੋਇਆ।
ਹਾਂਜੀ ਹਾਂ, ਸਾਰੇ ਪਾਸਿਓਂ, ਹਾਂ, ਕਿਸੇ ਪਾਸਿਓਂ ਕੋਈ ਮਗਰਾੜ ਨਹੀਂ ਗਲਿਆ ਹੋਇਆ, ਜਮਾਂ ਐਨ ਕੋਕਾ ਪੀਸ ਹੈ।
ਹਾਂਜੀ, ਕੋਕਾ ਪੀਸ ਹੈ।
ਹਾਂਜੀ ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਮਾਡਲ ਇਹ
ਮਾਡਲ ਇਹ ਤੇਰਾਂ ਬਾਈ ਜੀ,
ਤੇਰਾਂ ਮਾਡਲ ਦਾ ਰੇਟ?
ਰੇਟ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਰੇਟ ਆ, ਇਹ ਸਾਢੇ ਚਾਰ ਲੱਖ ਰੁਪਇਆ ਦੇ ਦਿਆਂਗੇ ਬਾਈ।
ਹਾਂਜੀ, ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ
ਚੰਗਾ ਟਰੈਕਟਰ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ।
ਹਾਂਜੀ,
ਮੂਹਰੇ ਆ ਗਿਆ ਜੌਂਡੀਅਰ ਪੰਜਾਹ ਪਚੱਤਰ ਈ ਤੇ ਬੀਕੇਟੀ ਦੇ ਟਾਇਰ ਨੇ ਮਿੱਤਰੋ ਵੱਡੇ ਹਨਾ।
ਪੰਜਾਹ ਪਝੱਤਰ। ਹਾਂਜੀ ਹਾਂਜੀ ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਦੱਸੀ ਕਿਰਾ ਇਹਦੇ ਬਾਰੇ।
ਇਹਦਾ ਬਾਈ ਜੀ ਮਾਡਲ ਹੈਗਾ ਦੋ ਹਜ਼ਾਰ ਅਠਾਰਾਂ, ਗਿਆਰਾਂ ਪਝੱਤਰ ਰੇਟ ਹੈ, ਫੁੱਲ ਟੌਪ ਆ ਇਹ।
ਹਾਂਜੀ ਹਾਂਜੀ, ਫੁੱਲ ਟੌਪ ਹੈ।
ਹਾਂਜੀ ਹਾਂ,
ਠੀਕ ਹੈ। ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦਾ ਤਾਂ ਬਾਈ ਜੀ ਓਕੇ ਆ ਜਮਾਂ।
ਓਕੇ ਹੈ।
ਹਾਂਜੀ
ਡਬਲ ਡਿਸਟ੍ਰੀਬਿਊਟਰ 'ਚ ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ ਹਾਂ, ਟਰੈਕਟਰ ਦਾ ਸਾਰਾ ਰੰਗ ਰੂਪ ਓਰੀਜਨਲ ਆ ਟਰੈਕਟਰ।
ਤੇ ਸਾਰਾ ਰੰਗ ਰੰਗ ਪੇਂਟ ਦਾ। ਠੀਕ ਹੈ ਜੀ।
ਹਾਂਜੀ ਹਾਂ, ਬੇਟ ਬੂਟ ਲੱਗੇ ਹੋਏ ਆ, ਠੀਕ ਆ, ਮੂਹਰੇ ਪਲੇਟਾਂ ਨੇ ਤੇ ਮਗਰ ਵੀ ਬੇਟ ਨੇ।
ਤੇ ਹਾਂਜੀ ਹਾਂਜੀ, ਮਗਰ ਵੀ ਵੇਟ ਲੱਗੇ ਹੋਏ ਨੇ।
ਹਾਂਜੀ ਹਾਂ
ਠੀਕ ਹੈ, ਮਗਰ ਵੀ ਵੇਟ ਲੱਗੇ ਹੋਏ ਨੇ।
ਹਾਂਜੀ ਹਾਂ,
ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ। ਤੇ ਅਲੱਗ ਤੋਂ ਕਲੱਚ ਵਾਲਾ ਆ ਗਿਆ ਇਹ, ਫਾਈਬਰ ਦੀ ਹੁੱਡ ਲੱਗੀ ਹੋਈ ਆ।
ਛਤਰੀ ਲੱਗੀ ਹੋਈ ਆ। ਹਾਂਜੀ ਹਾਂ,
ਵੇਟ ਆ ਬਾਈ, ਦੇਖ ਸਕਦੇ ਹੋ। ਇਹ ਕਿੰਨੇ ਕੁ ਦਾ ਹੋਣਾ ਇੱਕ ਵੇਟ?
ਇਹ ਚਾਲੀ ਕਿਲੋ ਦਾ ਵੇਟ ਆ ਬਾਈ ਜੀ।
ਚਾਲੀ ਕਿਲੋ ਦਾ ਇੱਕ ਵੇਟ ਆ ਬਾਈ।
ਹਾਂ
ਦੋ ਚਾਰ ਤੇ ਦੋ ਸੀ ਲੱਗੇ ਹੋਏ ਨੇ, ਸੀ ਵੇਟ ਲੱਗੇ ਹੋਏ ਨੇ।
ਜੀ ਹਾਂਜੀ ਹਾਂ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਹਾਂਜੀ ਹਾਂ।
ਤੇ ਗਿਆਰਾਂ ਪਚੱਤਰ ਡਿਮਾਂਡ ਹੈ, ਕਿੰਨੇ ਦਾ ਦੇ ਦੋਗੇ?
ਇਹਦਾ ਗਿਆਰਾਂ ਪਝੱਤਰ ਡਿਮਾਂਡ ਆ ਬਾਈ ਜੀ, ਇਹਦੇ ਚੋਂ ਕਰ ਦਿਆਂਗੇ ਗਿਆਰਾਂ ਲੱਖ ਤੇ ਚਾਲੀ ਹਜ਼ਾਰ ਰੁਪਏ ਦੇ ਦਿਆਂਗੇ।
ਗਿਆਰਾਂ ਚਾਲੀ ਦਾ, ਗਿਆਰਾਂ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਟਰੈਕਟਰ ਬਣੂਗਾ।
ਹਾਂਜੀ
ਟਰੈਕਟਰ ਚੰਗਾ। ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਹੁੰਦੇ ਆ?
ਹਾਂਜੀ ਹਾਂ, ਹੋਰ ਵੀ ਹੁੰਦੇ ਆ ਬਾਈ ਜੀ, ਅੱਜ ਫਿਲਹਾਲ ਚਾਰ ਹੀ ਲੈ ਕੇ ਆਏ ਆ।
ਚਾਰ ਹੀ ਲੈ ਕੇ ਆਏ ਹੋ।
ਹਾਂ ਹਾਂਜੀ।
ਠੀਕ ਹੈ। ਤੇ ਪਿੰਡ ਕਿਹੜਾ ਬਾਈ?
ਪਿੰਡ ਵੀਰੇ ਆਪਣਾ ਮੌੜ ਮਕਸੁੱਥਾ ਪਿੰਡ ਹੈ, ਬਰਨਾਲੇ ਜ਼ਿਲ੍ਹੇ ਦਾ, ਤੇ ਮੋਬਾਈਲ ਨੰਬਰ ਆਪਣਾ ਹੈਗਾ ਸਤਾਨਵੇਂ ਅੱਠ ਸੌ ਸੱਤ ਜ਼ੀਰੋ ਬੱਤੀ ਜ਼ੀਰੋ ਤਿੰਨ।
ਹਾਂ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ,
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਵੀਰੇ, ਧੰਨਵਾਦ, thank you,
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।